ਗੁਰਵਿੰਦਰ ਸਿੰਘ ਸਾਡਾ ਜਵਾਈ ਨਹੀਂ ਸੀ ਉਹ ਸਾਡਾ ਪੁੱਤ ਸੀ ਜਿਹਦਾ ਸਾਨੂੰ ਨਾ ਸਹਿਣ ਜੋਗ ਦੁੱਖ ਘਟਾ ਨਾ ਭੁੱਲਣ ਜੋਗ ਅਸੀਂ ਇਸ ਘਟਨਾ ਨੂੰ ਸ਼ਬਦਾਂ ਵਿੱਚ ਬਿਆਨ ਹੀ ਨਹੀਂ ਕਰ ਸਕਦੇ ਸਾਨੂੰ ਜੀ ਤਕਰੀਬਨ 28 29 ਦੇ ਦਰਮਿਆਨ ਹੀ ਰਾਤ 12:00 ਵਜੇ ਦੇ ਕਰੀਬ ਹੁਣ ਅਸੀਂ ਉਹਨੂੰ ਬੇਟੀ ਵੀ ਨਹੀਂ ਕਹਿ ਸਕਦੇ ਜਿਨੇ ਸਾਡੇ ਤੋਂ ਬੇਟੀ ਫੋਨ ਦਾ ਅਧਿਕਾਰ ਉਹਦਾ ਖਤਮ ਹੋ ਗਿਆ ਫੋਨ ਆਫ ਦਾ ਜੀ ਤੇ ਪਾਪਾ ਜੀ ਸਾਨੂੰ ਬੰਦੇ ਪੈ ਗਏ ਤੇ ਜਲਦੀ ਆਓ ਗੁਰਵਿੰਦਰ ਕੋਠੇ ਤੇ ਉੱਪਰ ਬੋਲਦਾ ਨਹੀਂ ਮੈਂ ਤੇ ਪਿਤਾ ਜੀ ਜਲਦੀ ਨਾਲ ਉਥੇ ਪਹੁੰਚਦੇ ਆਂ ਜਾ ਕੇ ਦੇਖਦੇ ਆਂ ਗੁਰਵਿੰਦਰ ਦੀ ਡੈੱਡ ਬੋਡੀ ਪਈ ਹੈ ਨਹੀਂ ਜੀ ਅਸੀਂ ਸਿੱਧੇ ਘਰੇ ਚਲੇ ਜਾਂਦੇ ਆ ਜੀ ਦਸਤੋਂ ਬਾਅਦ ਅਸੀਂ ਰੌਲਾ ਪਾਉਣੀ ਆ ਜੀ ਕੋਠੇ ਦੇ ਉੱਪਰ ਚੜ ਕੇ ਫਿਰ ਅਸੀਂ ਲੋਕਾਂ ਨੂੰ ਘਰਾਂ ਦੇ ਵਿੱਚ ਬੂਏ ਬੰਨਦੇ ਆ ਰਾਤ ਨੂੰ ਫਿਰ ਉੱਥੇ ਲੋਕ ਆਉਂਦੇ ਆ ਜੀ ਫਿਰ ਉਹਨਾਂ ਦੇ ਕਪੂ ਆ ਜੀ ਇੱਥੇ ਨਵੇਂ ਕਿਲੇ ਆ ਉਹ ਆ ਜਾਂਦੇ ਆ ਸਭ ਤੋਂ ਪਹਿਲਾਂ ਸਾਡੇ ਤੋਂ ਬਾਅਦ ਜੀ ਫਿਰਉਂਦੇ ਆ ਹਾਂ ਜੀ ਇਹਦੇ ਵਿੱਚ ਸਾਨੂੰ ਬੰਦੇ ਪੈ ਕੇ ਮੈਨੂੰ ਨੇ ਅੰਦਰ ਬੰਦ ਕਰਤਾ ਬਾਹਰੋਂ ਬਾਹਰ ਖਿੱਚ ਕੇ ਰੱਖਿਆ ਗੁਰਵਿੰਦਰ ਜਦੋਂ ਮੈਂ ਬਾਹਰ ਤੋਂ ਉਹਨਾਂ ਨੇ ਛੱਡਿਆ ਮੇਰਾ ਮੈਂ ਬਾਹਰ ਆ ਕੇ ਉੱਪਰ ਦੇਖਦੀ ਆਂ ਤਾਂ ਗੁਰਵਿੰਦਰ ਜੀ ਇਸ ਹਾਲਤ ਵਿੱਚ ਪਏ ਆ। ਕਵਾਲੀ ਕੋਈ ਨਾ ਵਜਾ ਨਹੀਂ ਦਿੱਸ ਰਹੀ ਸੀ। ਕਿਉਂ ਉਸ ਤੋਂ ਪਹਿਲਾਂ 2 ਸਾਲ ਹੋ ਗਏ ਸੀ ਕਿ ਸ਼ਾਦੀ ਹੋਈ ਨੂੰ। ਜੀ। ਦੋਵਾਂ ਸਾਲਾਂ ਦੇ ਵਿੱਚ ਕਦੇ ਵੀ ਕੋਈ ਦੁਵਾ ਜੀਆਂ ਦੇ ਵਿੱਚ ਕੋਈ ਲੜਾਈ ਝਗੜਾ ਜਾਂ ਕੋਈ ਪਰਿਵਾਰ ਦੇ ਵਿੱਚ ਕਿਤੇ ਕੋਈ ਸਾਹਮਣੇ ਨਹੀਂ ਆਇਆ ਸੀ ਉਸ ਕਰਕੇ ਸਾਡੇ ਮਨ ਨੂੰ ਕੋਈ ਸ਼ੱਕ ਤਾਂ ਹੈ ਨਹੀਂ ਸੀ। ਹੂੰ। ਸਾਨੂੰ ਤਾਂ ਜਦੋਂ ਪੁਲਿਸ ਨੇ ਕਲੀਅਰ ਕੀਤਾ ਉਦੋਂ ਹੀ ਪਤਾ ਲੱਗਿਆ ਵੀ ਇਹ ਕਾਂਡਾ ਜਿਹੜਾ ਇਹ ਕੁੜੀ ਨੇ ਕੀਤਾ। ਇਹ ਜੀ ਯਕੀਨ ਆਪਦੇ ਬੱਚਿਆਂ ਤੋਂ ਇਹ ਉਮੀਦ ਨਹੀਂ ਹੁੰਦੀ ਕਿਸੇ ਵੀ ਮਾਪੇ ਨੂੰ ਨਹੀਂ ਹੁੰਦੀ। ਪਰ ਜਦੋਂ ਸਾਹਮਣੇ ਇਨਵੈਸਟੀਗੇਸ਼ਨ ਦੇ ਵਿੱਚ ਜਿ세 ਰਿਹਾ ਸੀ ਫਿਰ ਯਕੀਨਤ ਕਰਨਾ ਹੀ ਹੈ ਜੀ। ਪਰ ਜਿੱਡਾ ਕਾਨੂੰਨਾਵਾਂ ਨੇ ਕੰਮ ਕਰਤਾ ਜੀ। ਅਸੀਂ ਕਿਸੇ ਵੀ ਸ਼ਬਦਾਂ ਵਿੱਚ ਉਹਨੂੰ ਬਿਆਨ ਹੀ ਨਹੀਂ ਕਰ ਸਕਦੇ। ਜਿੱਡਾ ਸਾਉ ਪੁੱਤ ਜਿੱਡਾ ਸ਼ਰੀਫ ਇੱਕ ਦਰਵੇਸ਼ ਵਰ ਇਨਸਾਨ ਹੁਣ ਮੈਂ ਉਹਨੂੰ ਤੀ ਤੱਕ ਕਹਿ ਨਹੀਂ ਸਕਦਾ ਜਿਹੜਾ ਇਸ ਕੁੜੀ ਨੇ ਮਾਰਤਾ ਇੱਕ ਮਾਪਿਆਂ ਦਾ ਕਲੌਤਾ ਕਲੌਤਾ ਪੁੱਤ ਉਸ ਘਰ ਦਾ ਚਿਰਾਗ ਹੀ ਬੰਦ ਕਰਤਾ ਇਹ ਦੋ ਵੱਡੀ ਘਟਨਾ ਕੀ ਵਾਪਰ ਸਕਦੀ ਹੈ 2 ਸਾਲ ਤੋਂ ਕੁਛ ਦਿਨ ਉੱਪਰ ਹੋ ਗਏ ਸੀਗੇ ਅੱਜ ਤੱਕ ਕਿਸੇ ਨਾ ਤਾਂ ਕੁੜੀ ਨੇ ਨਾ ਗੁਰਵਿੰਦਰ ਸਿੰਘ ਨੇ ਸਾਡੇ ਜਵਾਈ ਨੇ ਨਾ ਕਿਸੇ ਉਸ ਪਰਿਵਾਰ ਨੇ ਸਾਡੇ ਨਾਲ ਕਦੇ ਵੀ ਲੜਕੀ ਬਾਰੇ ਕੋਈ ਗੱਲ ਹੀ ਨਹੀਂ ਕੀਤੀ। ਇਹ ਹੀ ਦੋਖਾ ਵੀ ਜੇ ਸਾਨੂੰ ਕਿਤੇ ਕੋਈ ਸਮਾਂ ਰਹਿੰਦਿਆਂ ਕਿਸੇ ਨੂੰ ਵੀ ਪਤਾ ਲੱਗਦਾ ਇਹ ਤਾਂ ਬਹੁਤ ਕੁਝ ਹੋ ਸਕਦਾ ਪਰ ਹੁਣ ਜਦੋਂ ਪਤਾ ਹੀ ਨਹੀਂ ਲੱਗਿਆ। ਕਦੋਂ ਜਦੋਂ ਆਪਾਂ ਲੜਕੀ ਦੀ ਮੈਰਿਜ ਕਰ ਦਿੰਦੇ ਆ। ਉਸ ਤੋਂ ਬਾਅਦ ਆਪਾਂ ਨੂੰ ਉਹਦਾ ਕੋਈ ਚੰਗਾ ਮਾੜਾ ਪੱਖ ਕੁਝ ਵੀ ਹੈ ਜੀ ਉਹ ਕੋਈ ਸਹੁਰੇ ਘਰ ਵੱਲੋਂ ਆਉਂਦਾ। ਫੇਰ ਹੀ ਆਪਾਂ ਨੂੰ ਕੁਝ ਉਹਦਾ ਪਤਾ ਲੱਗਦਾ ਹੈ। ਜੀ ਸਾਡੇ ਪਹਾੜੇ ਤੋਂ ਬੜੇ ਆਪਦੇ ਘਰੇ ਸੁਖੀ ਵੱਸਦੇ ਸੀ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਹੈ ਕਿ ਗੁਰਵਿੰਦਰ ਸਿੰਘ ਅਰ ਗਾਂਸਾਨ ਤਾਂ ਕੁਝ ਦੁਨੀਆ ਤੇ ਹੋ ਸਕਦਾ ਹੋਰ ਨਾ ਹੋਵੇ ਸਾਨੂੰ ਤਾਂ ਕਿਸੇ ਤਰ੍ਹਾਂ ਦਾ ਵੀ ਕੋਈ ਪਤਾ ਹੀ ਨਹੀਂ ਸੀ ਪਰਿਵਾਰਾਂ ਦੀ ਸਹਿਮਤੀ ਨਾਲ ਕੋਈ ਚਲੋ ਬੇਟੀ ਉਸ ਸਮੇਂ ਕੈਨੇਡਾ ਸੀਗੀ ਚਲੋ ਬੱਚੇ ਨੇ ਵੀ ਮਗਰ ਜਾਣਾ ਹੀ ਹੁੰਦਾ ਗੁਰਵਿੰਦਰ ਸਿੰਘ ਦੀ ਫਾਈਲ ਆ ਜਾਂਦੀ ਉਹਦੀ ਰਿਫਿਊਜ਼ਲ ਆ ਜਾਂਦੀ ਹੈ ਉਸ ਤੋਂ ਬਾਅਦ ਪਰਿਵਾਰ ਦਾ ਪਲਾਨ ਬਣਦਾ ਵੀ ਚਲੋ ਆਪਾਂ ਇੱਥੇ ਹੀ ਸੈੱਟ ਹੋ ਜਾਈਏ ਕਿਉਂ ਵਧੀਆ ਫੈਮਿਲੀ ਆ ਜੀ ਜ਼ਮੀਨ ਜਾਇਦਾਦ ਦਾ ਕਾਰਬਾਰ ਬਹੁਤ ਵਧੀਆ ਪਰਿਵਾਰ ਆ ਜੀ ਵੀ ਚਲੋ ਸਾਨੂੰ ਬਾਹਰ ਨਹੀਂ ਵੀ ਜਾਂਦੇ ਸੀ ਇੱਥੇ ਹੀ ਆਪਦਾ ਫਿਰ ਪਰਿਵਾਰਕ ਫੈਸਲੇ ਦੇ ਮੁਤਾਬਕ ਜਦੋਂ ਵਿਆਹ ਤੋਂ ਬਾਅਦ ਰੁਪਿੰਦਰ ਕੈਨੇਡਾ ਜਾਂਦੀ ਆ ਉਦੋਂ ਹੀ ਸੌਰਾ ਪਰਿਵਾਰ ਵੱਲੋਂ ਉਹਦੀ ਵਾਪਸੀ ਦੀ ਟਿਕਟ ਵੀ ਕੁਦਰਤੀ ਲਈ ਜਾਂਦੀ ਆ ਵੀ ਚਲ ਬੱਚਾ ਆ ਕੇ ਮਿਲ ਜਾਊਗਾ ਜਦੋਂ ਪਰਿਵਾਰ ਦੀ ਸਹਿਮਤੀ ਬਣਦੀ ਹੈ ਵੀ ਆਪਾਂ ਇੰਡੀਆ ਰਹਿਣਾ ਹੈ ਉਸੇ ਜਿਹੜੀ ਪਹਿਲਾਂ 10-11 ਮਹੀਨੇ 9 ਮਹੀਨੇ ਪਤਾ ਨਹੀਂ ਮੈਨੂੰ ਯਾਦ ਨਹੀਂ ਕਿ ਕਿੰਨੀ ਡੇਟ ਸੀ ਉਹ ਜਿਹੜੀ ਟਿਕਟ ਲਈ ਹੁੰਦੀ ਉਸੇ ਟਿਕਟ ਤੇ ਬੇਟੀ ਵਾਪਸ ਆ ਜਾਂਦੀ ਹੈ ਵਾਪਸ ਆ ਜਾਂਦੀ ਹੈ ਵਾਪਸ ਪਰਮਿਟ ਤੇ ਸੀ ਅੱਜ 4 ਮਹੀਨੇ ਵਰਕ ਪਰਮਿਟ ਰਹਿੰਦਾ ਸੀਗਾ ਜਦੋਂ ਪਰਿਵਾਰ ਦਾ ਆਪਦਾ ਫੈਸਲਾ ਹੋ ਜਾਂਦਾ ਹੈ ਵੀ ਆਪਾਂ ਇੱਥੇ ਇੰਡੀਆ ਦੇ ਵਿੱਚ ਰਹਿਣਾ ਜੀ ਉਹ ਤਾਂ ਮਰਡਰ ਜਦੋਂ ਗੁਰਵਿੰਦਰ ਸਿੰਘ ਦਾ ਕਤਲ ਹੋ ਜਾਂਦਾ ਉਸ ਤੋਂ ਬਾਅਦ ਜਦੋਂ ਪੁਲਿਸ ਦੱਸਦੀ ਹੈ ਵੀ ਕੋਈ ਹਰਕਮਨ ਲਾ ਦਾ ਲੜਕਾ ਅਸੀਂ ਉਦੋਂ ਹੀ ਨਾ ਸੁਣਦੇ ਆ ਮੈਨੂੰ ਵੀ ਕੱਲ ਕੋਈ ਰਿਸ਼ਤੇਦਾਰ ਦੱਸ ਰਿਹਾ ਸੀ ਵੀ ਕੋਈ ਲੋਕ ਕਹਿ ਰਹੇ ਆ ਵੀ ਇਹਨਾਂ ਦੀ ਪਹਿਲਾਂ ਹਰ ਕਮਲ ਦੇ ਨਾਲ ਕੋਈ ਰਿਸ਼ਤੇ ਦੀ ਗੱਲ ਚੱਲਦੀ ਸੀ ਜੀ ਇਹਨਾਂ ਨੇ ਉਧਰ ਘੱਟ ਜ਼ਮੀਨ ਕਰਕੇ ਉਹ ਨਹੀਂ ਕੀਤਾ ਤੇ ਇੱਧਰ ਵੱਧ ਜ਼ਮੀਨ ਕਰਕੇ ਕਰਦੇ ਆ ਹਾਂ ਪਰ ਜਦੋਂ ਕਿਸ ਗੱਲ ਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ ਮੈਂ ਤੁਹਾਡੇ ਮਾਧਿਅਮ ਰਹੀਂ ਦੱਸਣਾ ਚਾਹੁੰਦਾ ਵੀ ਕੋਈ ਇੱਕ ਪਰਸਨ ਸਾਡੇ ਕੋਲੇ ਆ ਕੇ ਇਹ ਸਿੱਧ ਕਰਦੇ ਵੀ ਕਹਿ ਦੇਵੇ ਵੀ ਮੈਂ ਇਹਨਾਂ ਦੀ ਇਹ ਸਬੰਧ ਦੇ ਵਿੱਚ ਪਹਿਲਾਂ ਪਤਾ ਜਦੋਂ ਕਿ ਮੈਨੂੰ ਪਤਾ ਲੱਗਿਆ ਵੀ ਕੱਲੀ ਦੱਸ ਰਿਹਾ ਸੀ ਵੀ ਕਿਤੇ ਕਿਸੇ ਨੇ ਗੱਲ ਕੀਤੀ ਹੈ ਵੀ ਇਹਨਾਂ ਦੇ ਸਬੰਧ ਵੀ ਜਿਹੜੇ ਉਹ ਪੰਚ ਚਾਰ ਮਹੀਨੇ ਪਹਿਲਾਂ ਇਸੇ ਸਾਲ ਦੇ ਵਿੱਚ ਹੀ ਹਰਕਮਲ ਦੇ ਤੇ ਰਵਿੰਦਰ ਦੇ ਕੋਈ ਚੈਨਲ ਤੇ ਕੋਈ ਬੋਲ ਰਿਹਾ ਸੀ ਮੈਨੂੰ ਪਤਾ ਨਹੀਂ ਕਿਹਦਾ ਹੋਇਆ ਜੀ ਦੱਸ ਰਿਹਾ ਸੀ ਵੀ ਇੰਨਾ ਕੁ ਚਿਰ ਪਹਿਲਾਂ ਹੋਇਆ ਜਦੋਂ ਆਪਾਂ ਆਪਦੇ ਬੱਚੇ ਦੀ ਸ਼ਾਦੀ ਕਰ ਦਿੰਨੇ ਆ ਉਸ ਤੋਂ ਬਾਅਦ ਆਪਾਂ ਇੱਕ ਬੇਫਿਕਰੀ ਦੀ ਜ਼ਿੰਦਗੀ ਹੁੰਦੀ ਹੈ ਕਿਉਂਕਿ ਬੱਚਾ ਆਪਦੇ ਘਰੇ ਸੁਖੀ ਹੈ ਜੀ ਸਾਨੂੰ ਇਸ ਦੇ ਬਾਰੇ ਕੁਝ ਵੀ ਪਤਾ ਨਹੀਂ ਸਾਨੂੰ ਇਹ ਪਤਾ ਲੱਗਦਾ ਹੈ ਥਾਣੇ ਦੇ ਵਿੱਚ ਹੀ ਪਤਾ ਲੱਗਦਾ ਹੈ ਵੀ ਇਹ ਕਤਲ ਹੈ ਜਿਹੜਾ ਇਹ ਰਪਿੰਦਰ ਨੇ ਕਿਸੇ ਮੁੰਡੇ ਨਾਲ ਰਲ ਕੇ ਕੀਤਾ ਮੈਂ ਉੱਥੇ ਹੀ ਇੱਕ ਗੱਲ ਬੜੀ ਸਪਸ਼ਟ ਤੌਰ ਤੇ ਕਲੀਅਰ ਕਰ ਦਿੰਦਾ ਉਹਨਾਂ ਦੇ ਪਰਿਵਾਰ ਚ ਉਹਨਾਂ ਦੀ ਪੰਚਾਇਤ ਚ ਵੀ ਸਾਡੇ ਵੱਲੋਂ ਅੱਜ ਤੋਂ ਇਹ ਮਰ ਗਏ ਕਿਉਂ ਮੈਂ ਪਹਿਲਾਂ ਦੱਸੂ ਕਿਆ ਵੀ ਗੁਰਵਿੰਦਰ ਸਾਡਾ ਨੇ ਇੱਕ ਪੁੱਤ ਸੀ ਉਹ ਸਾਡਾ ਜਵਾਈ ਸਾਡੇ ਘਰੇ ਕਦੇ ਵੀ ਨਹੀਂ ਆਇਆ ਸੀ ਅਸੀਂ ਇਹਦੇ ਪੱਖ 'ਚ ਕਦੇ ਵੀ ਜ਼ਿੰਦਗੀ ਦੇ ਵਿੱਚ ਸਾਡੇ ਵੱਲੋਂ ਇਹ ਮਰ ਗਈ ਜਿਹਨੇ ਸਾਡਾ ਇੱਕ ਹੀਰੇ ਵਰਗਾ ਪੁੱਤ ਮਰਤਾ ਇਹ ਸਾਡੀ ਕੁਛ ਨਹੀਂ ਲੱਗਦੀ ਅਸੀਂ ਇਹਦੇ ਨਾਲ ਜ਼ਿੰਦਗੀ ਦੇ ਵਿੱਚ ਆਪਣਾ ਨਾਤਾ ਤੋੜ ਚੁੱਕੇ ਆ ਸਾਡਾ ਇਹਦੇ ਨਾਲ ਕੋਈ ਨਾਤਾ ਨਹੀਂ ਇਹਨਾਂ ਦੀ ਜੀ 18 ਨਵੰਬਰ ਦੀ ਐਨੀਵਰਸਰੀ ਸੀ ਅਨਿਵਰਸਰੀ ਵਾਲੇ ਦਿਨ ਇਹ ਦੋਨੋਂ ਸ਼ਾਮ ਨੂੰ ਸਾਡੇ ਕੋਲੇ ਆਉਂਦੇ ਐ ਤੇ ਕੇਕ ਕੱਟਦੇ ਆਂ ਜੀ ਖਾਣਾ ਖਾ ਕੇ ਸਾਡੇ ਕੋਲੋਂ ਜਾਂਦੇ ਆ ਉਸ ਦਿਨ ਮਿਲੇ ਆ ਉਸ ਤੋਂ ਬਾਅਦ ਇਹ ਸ਼ਾਇਦ ਜੇ ਮੈਂ ਨਹੀਂ ਭੁੱਲਦਾ 25 ਤਰੀਕ ਹੋਊਗੀ ਸਾਡਾ ਭਾਣਜਾ ਤੇ ਭਾਣਜੀ ਆਉਂਦੇ ਆ ਜੀ ਅੰਮ੍ਰਿਤਸਰ ਪੜ੍ਹਦੇ ਇੱਥੇ ਸਾਡੇ ਕੋਲੇ ਇਹ ਉਹਨੂੰ ਲੈਣ ਸ਼ਾਮ ਨੂੰ ਦੋਨੋਂ ਆਉਂਦੇ ਆ ਵੀ ਅਸੀਂ ਬੱਚਿਆਂ ਨੂੰ ਆਪਦੇ ਕੋਲੇ ਲੈ ਕੇ ਜਾਣਾ ਆਖਰੀ ਵਾਰ ਸਾਡੀ ਮੁਲਾਕਾਤ ਗੁਰਵਿੰਦਰ ਨਾਲ ਸ਼ਾਇਦ 24 ਜਾਂ 25 ਤਰੀਕ ਐ ਮੈਨੂੰ ਯਾਦ ਜਿੱਟ ਨੇ ਉਸ ਦਿਨ ਜੀ ਬਿਲਕੁਲ ਜੀ ਕੋਈ ਸੁਪਨੇ ਦੇ ਵਿੱਚ ਵੀ ਨਹੀਂ ਸੋਚ ਸਕਦੇ ਸੀ ਅਸੀਂ ਜੀ ਵੀ ਸਾਡੇ ਨਾਲ ਇਹ ਕੁਛ ਕੱਟਣਾ ਵਾਪਰ ਜੀ ਸਟਡੀ ਕਾਦੀ ਕੀਤੀ ਸੀ ਬੇਟੀ ਨੇ ਕੋਈ ਕਿਥੇ ਕ੍ਰਿਮਨੋਲੋਜੀ ਜਿਹੜੀ ਸਟਡੀ ਕਰ ਰਹੀ ਇਹ ਕ੍ਰਿਮਨੋਲੋਜੀ ਦੀ ਸਟਡੀ ਜੀ ਨੇ ਕੇਪੀਯੂ ਯੂਨੀਵਰਸਿਟੀ ਹੈ ਜੀ ਕੈਨੇਡਾ ਦੇ ਵਿੱਚ ਸਰੀ ਦੇ ਵਿੱਚ ਉੱਥੋਂ ਇਹਨੇ ਕੀਤੀ ਹੈ ਜੀ ਕਿੰਨੇ ਚਿਰ ਦਾ ਸਟਡੀ ਸੀ ਇਹ ਇਹ 3 ਸਾਲ ਦੀ ਸਟਡੀ ਸੀ ਜੀ ਉਹ ਕੰਪਲੀਟ ਹੋ ਗਈ ਸੀ ਹਾਂ ਜੀ ਕੰਪਲੀਟ ਹੈ ਜੀ ਜਦੋਂ ਸਾਨੂੰ ਰਾਤ ਨੂੰ ਉੱਥੇ ਅਸੀਂ ਪਹੁੰਚਦੇ ਹਾਂ ਜੀ ਸਾਡਾ ਪੁর্তੇ ਸੁਣਨਗਾ ਤੇ ਨਹੀਂ ਰਹਿੰਦਾ ਜੀ ਅਸੀਂ ਵੀ ਸਾਰੀ ਰਾਤ ਉੱਥੇ ਰਹਿੰਨੇ ਆ ਜਦੋਂ ਅਸੀਂ ਸਵੇਰ ਥਾਣੇ ਆਉਣੇ ਆ ਆਮ ਲੋਕਾਂ ਦੇ ਨਾਲ ਪਤਾ ਕਰੀਏ ਵੀ ਹੋਇਆ ਕੀ ਥਾਣੇ ਆ ਕੇ ਪਤਾ ਲੱਗਦਾ ਵੀ ਜੀ ਇਹ ਜਿਹੜਾ ਸੀਗਾ ਇਹ ਕੋਈ ਹਰਕਮਲ ਨਾਮ ਦਾ ਲੜਕਾ ਸੀਗਾ ਰਪਿੰਦਰ ਨਾ ਇਹਨੇ ਰਲ ਕੇ ਕਤਲ ਕਰਤਾ ਜੀ ਉਸ ਤੋਂ ਬਾਅਦ ਅਸੀਂ 2-3 ਘੰਟੇ ਉੱਥੇ ਥਾਣੇ ਸੁਖਣ ਵਾਲੇ ਦੀ ਵੀ ਪੰਚਾਇਤ ਆ ਸਾਰੇ ਲੋਕ ਅਸੀਂ ਵੀ ਸਾਡੇ ਰਿਸ਼ਤੇਦਾਰ ਵੀ ਅਸੀਂ ਉੱਥੇ ਰਹਿੰਦੇ ਹਾਂ ਉਸ ਤੋਂ ਬਾਅਦ ਅਸੀਂ ਪੋਸਟਮਾਰਟਮ ਕਰਵਾਉਨੇ ਆ ਪੋਸਟਮਾਰਟਮ ਤੋਂ ਬਾਅਦ ਅਸੀਂ ਗੁਰਵਿੰਦਰ ਸਿੰਘ ਦੀ ਜਿਹੜੀ ਦੇਹ ਉਹ ਮ੍ਰਿਤਕ ਦੇਹ ਸਵਾਲ ਕੇਂਦਰ ਦੇ ਵਿੱਚ ਰੱਖ ਕੇ ਫਿਰ ਸੁਖਣ ਵਾਲੇ ਚਲੇ ਜਾਂਦੇ ਆ ਅਸੀਂ 3 ਦਿਨ ਲਗਾਤਾਰ ਸੁਖਣ ਵਾਲੇ ਜਾਂਦੇ ਆ ਜਿਸ ਦਿਨ ਬਾਈ ਕੁਲਦੀਪ ਸਿੰਘ ਹੋਰੇ ਫੌਰਨ ਤੋਂ ਆਏ ਆ ਉਸ ਦਿਨ ਸਾਨੂੰ ਰੋਕ ਦਿੱਤਾ ਜਾਂਦਾ ਵੀ ਤੁਸੀਂ ਉੱਥੇ ਨਾ ਆਓ ਉੱਥੇ ਕੋਈ ਮਾਹੌਲ ਖਰਾਬ ਹੋ ਸਕਦਾ ਜੀ ਸ਼ੁਰੂ ਅਸੀਂ ਫਿਰ ਵੀ ਸਾਡੇ ਪਿੰਡ ਦੀ ਪੰਚਾਇਤ ਮੋਤਵਾਰ ਬੰਦੇ ਸਾਰੇ ਸੁੱਖਣ ਵਾਲੇ ਜਾਂਦੇ ਆ ਉੱਥੇ ਸਾਡੀ ਪੰਚਾਇਤ ਨੂੰ ਉੱਥੋਂ ਉਠਾ ਦਿੱਤਾ ਜਾਂਦਾ ਵੀ ਤੁਹਾਡਾ ਸਾਡੇ ਨਾਲ ਕੋਈ ਰਿਸ਼ਤਾ ਨਹੀਂ ਤੁਸੀਂ ਇੱਥੋਂ ਚਲੇ ਜਾਓ ਪੰਚਾਇਤ ਵਾਪਸ ਆ ਜਾਂਦੀ ਹੈ ਸੋ ਲੋ ਸੁਪਾ ਅਸੀਂ ਆਫ ਦਾ ਪਰਿਵਾਰ ਮੈਂ ਪਿਤਾ ਜੀ ਤਾਇਆ ਜੀ ਫੁੱਫੜ ਜੀ ਪਰਿਵਾਰ ਦੀਆਂ ਸਾਡੀਆਂ ਸਾਡੀ ਭੂਆ ਸਿਸਟਰ ਮੇਰੇ ਘਰੋਂ ਸਾਰੇ ਅਸੀਂ ਪਰਿਵਾਰ ਜਾਂਦੇ ਆਂ ਜੀ ਉੱਥੇ ਜਾ ਕੇ ਉਹਨਾਂ ਨੂੰ ਬੈਠਣ ਦਿਆਂ ਗੁਰਵਿੰਦਰ ਸਿੰਘ ਦੇ ਕਰੇ ਉੱਥੋਂ ਸਾਨੂੰ ਫਿਰ ਉਠਾ ਦਿੱਤਾ ਜਾਂਦਾ ਹੈ ਵੀ ਤੁਸੀਂ ਚਲੇ ਜਾਓ ਨਹੀਂ ਤਾਂ ਅਸੀਂ ਪਿੰਡ ਦੇ ਵਿੱਚ ਸਪੀਕਰ ਦੇ ਵਿੱਚ ਆਵਾਜ਼ ਦੇ ਕੇ ਅਸੀਂ ਤੁਹਾਨੂੰ ਨਾਲ ਬੁਰੀ ਕਰਾਂਗੇ ਉੱਥੋਂ ਸਾਨੂੰ ਫਿਰ ਜਦੋਂ ਉਹ ਬਾਈ ਕੁਲਦੀਪ ਸਿੰਘ ਨਾਲ ਤਾਂ ਅਸੀਂ ਮਿਲ ਹੀ ਨਹੀਂ ਸਕੇ ਉਹ ਸਾਨੂੰ ਬਾਹਰ 70 ਤੇ ਬੈਠਿਆਂ ਨੂੰ ਵਾਪਸ ਮੋੜ ਦਿੰਦੇ ਆ ਫਿਰ ਉਸ ਤੋਂ ਬਾਅਦ ਤਾਂ ਫਿਰ ਜਾਣ ਦਾ ਕੋਈ ਇਹ ਹੀ ਸਭ ਤੋਂ ਵੱਡਾ ਦੁੱਖ ਹੈ ਜੀ ਸਾਡਾ ਪੁੱਤ ਇਸ ਦੁਨੀਆ ਤੋਂ ਚਲਾ ਗਿਆ ਸਾਨੂੰ ਖੀਰਲੀ ਵਾਰੀ ਉਹਦਾ ਮੂੰਹ ਵੇਖਣ ਦਾ ਮੌਕਾ ਵੀ ਸਮਾਜ ਨੇ ਸਾਨੂੰ ਨਹੀਂ ਦਿੱਤਾ ਤੁਹਾਡੇ ਅੱਜ ਮੈਂ ਜਿੱਥੇ ਬੈਠਾ ਹੋ ਸਕਦਾ ਮੈਂ ਗੁਰਵਿੰਦਰ ਦੀ ਬਦੌਲਤ ਬੈਠਾ ਹਾਂ ਮੈਂ ਇੰਨੀ ਉਹ ਬੱਚੇ ਦੇ ਵਿੱਚ ਸਿਆਣਪ ਸੀ ਇੰਨੀ ਅਕਲਮੰਦੀ ਸੀ ਅਸੀਂ ਕੁਝ ਤਾਂ ਜ਼ਿੰਦਗੀ ਅਸੀਂ ਗੁਰਵਿੰਦਰ ਸਿੰਘ ਨੂੰ ਇੱਕ ਸਕਿੰਟ ਵਾਸਤੇ ਵੀ ਭੁੱਲ ਨਹੀਂ ਸਕਦੇ ਬਹੁਤ ਸਾਡਿਓ ਨੇ ਸੇਵਾ ਕੀਤੀ ਕਦੇ ਸਾਡੇ ਘਰ ਉਹ ਜਵਾਈ ਬਣ ਕੇ ਹੀ ਨਹੀਂ ਆਇਆ ਇੱਕ ਬੜਾ ਸਹੂਪੁੱਤ ਬਣ ਕੇ ਸਾਡੇ ਵਿੱਚੋਂ ਵਿਚਰਿਆ 2 ਸਾਲ ਪਰ ਪਰਮਾਤਮਾ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ ਕੀ ਸਾਡੇ ਤੋਂ ਕੋਈ ਕਰਮਾਂ ਦੇ ਖੇੜ ਹੈ ਕਿਹੜੇ ਜਨਮਾਂ ਦੇ ਵਿੱਚ ਕੋ ਸਾਥੋਂ ਪਾਪ ਹੋਏ ਸੀ ਜਿਹੜਾ ਐਡਾ ਹੀਰੇ ਵਰਗਾ ਪੁੱਤ ਸਾਡੇ ਤੋਂ ਚਲਾ ਗਿਆ ਵਸਦਾ ਰਸਦਾ ਘਰ ਉੱਜੜ ਗਿਆ ਜੀ ਆਪਣੇ ਪ੍ਰਭੂ ਜੀ ਉਹ ਕਿਹ ਲੜਕੀ ਸੀ ਆਪਣੇ ਕੇ ਉਹ ਲੜਕੇ ਨਹੀਂ ਲੜਕਾ ਜੀ ਇੱਕ ਜਿੱਦੀ ਵੀ ਸਖਤ ਤੋਂ ਸਖਤ ਸਜ਼ਾ ਮਿਲੇ ਜੀ ਉਨੀ ਹੀ ਥੋੜੀ ਹੈ ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਇਹ ਕੋਈ ਕਾਨੂੰਨਾਂ ਦੇ ਵਿੱਚ ਕੋਈ ਸੋਧ ਵੀ ਹੁੰਦੀ ਹੋਵੇ ਤਾਂ ਕਰਕੇ ਜਿਸ ਤਰੀਕੇ ਨਾਲ ਉਹਨਾਂ ਨੇ ਗੁਰਵਿੰਦਰ ਨੂੰ ਕੋਹ ਕੋਕੇ ਮਾਰਿਆ ਉਸੇ ਤਰੀਕੇ ਨਾਲ ਉਸੇ ਜਗ੍ਹਾ ਤੇ ਲਜਾ ਕੇ ਉਹਨਾਂ ਨੂੰ ਕੋਈ ਮਸਾਲੀ ਸਜਾ ਦਿੱਤੀ ਜਾਵੇ ਤਾਂ ਕਿ ਅੱਗੇ ਤੋਂ ਕਿਸੇ ਨੂੰ ਇੱਕ ਨੌਣਾ ਕੰਮ ਕਰਨ ਲੱਗਿਆ। ਸੋਹ ਵੇਰੀ ਸੁੱਚ ਜੀ ਸਿਆਣੇ ਕਹਿੰਦੇ ਆ ਧੀ ਦੇ ਕਿ ਪੁੱਤ ਲੈ ਲਈਦਾ। ਉਹਨੇ ਜੜਾ ਪੁੱਤ ਮਾਰਿਆ।